ਆਰਮੀ, ਨੇਵੀ, ਏਅਰ ਫੋਰਸ ਵਿੱਚ ਸੇਵਾ ਨਿਭਾ ਰਹੇ ਤੇ ਰਿਟਾਇਰ ਫੌਜੀਆਂ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਕਰਨ ਲਈ ਆਰਿਆ ਸਮਾਜ ਸੰਮਤੀ ਅਤੇ ਭਾਰਤ ਵਿਕਾਸ ਪਰਿਸ਼ਦ ਖਰੜ ਵੱਲੋਂ ਸਾਂਝੇ ਤੌਰ ਤੇ ਇੱਕ ਸਕੂਲ ਵਿੱਚ ਸੂਬਾ ਆਰੀਆ ਸ਼ੌਰਿਆ ਪਰਿਵਾਰ ਮਿਲਨ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਪੰਜਾਬ, ਹਿਮਾਚਲ, ਹਰਿਆਣਾ, ਚੰਡੀਗੜ੍ਹ ਨਾਲ ਸੰਬੰਧਿਤ ਫੌਜੀ ਪਰਿਵਾਰਾਂ ਸਮੇਤ ਭਾਰਤ ਦੇ ਵੱਖ-ਵੱਖ ਹਿੱਸਿਆਂ ਤੋਂ ਲੋਕ ਹਿੱਸਾ ਲੈਣ ਲਈ ਇੱਥੇ ਪਹੁੰਚੇ। ਭਾਰਤੀ ਹਾਕੀ ਵਿਸ਼ਵ ਦੋ ਹਜ਼ਾਰ ਇੱਕ ਦੀ ਤਮਗਾ ਜੇਤੂ ਟੀਮ ਦੇ ਮੈਂਬਰ ਇੰਦਰਜੀਤ ਚੱਡਾ ਇਸ ਮੌਕੇ ਮੁੱਖ ਮਹਿਮਾਨ ਦੇ ਤੌਰ ਤੇ ਸ਼ਾਮਲ ਹੋਏ। ਇਸ ਮੌਕੇ ਆਰਿਆ ਸਮਾਜ ਦੇ ਸੰਸਥਾਪਕ ਸਵਾਮੀ ਦਇਆਨੰਦ ਦਾ ਦੋ ਸੌਵਾਂ ਜਨਮ ਦਿਨ ਵੀ ਮਨਾਇਆ। ਸਮਾਜ ਵੱਲੋਂ ਨੌਜਵਾਨ ਪੀੜ੍ਹੀ ਨੂੰ ਜਾਗਰੂਕ ਕਰਨ ਲਈ ਸਵਾਮੀ ਦਇਆਨੰਦ ਦੇ ਜੀਵਨ, ਸਿੱਖਿਆ ਤੇ ਪ੍ਰਚਾਰ ਬਾਰੇ ਲੈਕਚਰ ਕਰਵਾਇਆ ਗਿਆ। ਇਸ ਦੌਰਾਨ ਆਰਿਆ ਸਮਾਜ ਵਿੱਚ ਸਵਾਮੀ ਦਇਆਨੰਦ ਦੇ ਯੋਗਦਾਨ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਅਤੇ ਦੋ ਸੌ ਸਾਲ ਪਹਿਲਾਂ ਸਮਾਜਿਕ ਬੁਰਾਈਆਂ ਨੂੰ ਖਤਮ ਕਰਨ ਲਈ ਸਵਾਮੀ ਦਇਆਨੰਦ ਵੱਲੋਂ ਪਾਏ ਗਏ ਵੱਡਮੁੱਲੇ ਯੋਗਦਾਨ ਬਾਰੇ ਵੀ ਚਰਚਾ ਕੀਤੀ ਗਈ। ਸਮਾਗਮ ਦੀ ਸ਼ੁਰੂਆਤ ਮੌਕੇ ਵਾਤਾਵਰਣ ਦੀ ਸ਼ੁੱਧਤਾ ਲਈ ਸਦੀਆਂ ਤੋਂ ਚੱਲੀ ਆ ਰਹੀ ਹਵਨ ਵਿਧੀ ਤਹਿਤ ਇਕਵੰਜਾ ਦੇ ਕਰੀਬ ਫੌਜੀਆਂ ਨੇ ਆਪਣੇ ਪਰਿਵਾਰਕ ਮੈਂਬਰਾਂ ਨਾਲ ਵੈਦਿਕ ਮੰਤਰ ਉਚਾਰਨ ਨਾਲ ਹਵਨ ਯੱਗ ਕੀਤਾ। ਇਸ ਮੌਕੇ ਗਾਇਤਰੀ ਮੰਤਰ ਦਾ ਜਾਪ ਵੀ ਕੀਤਾ ਗਿਆ ਅਤੇ ਦੇਸ਼ ਭਗਤੀ ਦੇ ਗੀਤ ਵੀ ਗਾਏ ਗਏ।
उद्देश्य सिर्फ एक ही है कि शहर के अंदर सब लोग आपस में मिलजुल के रहें और देश के लिए अवेयर रहें और सब लोग एक बड़े मिशन के लिए सब लोग मिलकर आगे बढ़ें, एक अच्छे समाज का निर्माण।
ਜਿਹੜੇ ਕਾਰਜਕਰਤਾ ਹੈ, ਉਹਨਾਂ ਨੂੰ ਵਧਾਈ ਦਿੰਦਾ ਕਿ ਐਡਾ ਬੜਾ ਪ੍ਰੋਗਰਾਮ ਜੋ ਹੈ ਆਰਿਆ ਸਮਾਜ ਨੇ ਆਯੋਜਿਤ ਕਰਿਆ ਹੈ ਔਰ ਸਾਡੇ ਫੌਜੀ ਭਾਈਆਂ ਵਾਸਤੇ। ਔਰ ਮੈਂ ਸਪੈਸ਼ਲ thanks ਕਰਦਾ ਇੰਦਰਜੀਤ ਚੱਡਾ ਜੀ, ਜੋ ਸਾਡੇ ਵਰਲਡ ਕੱਪ ਦੇ ਚੈਂਪੀਅਨ ਹੈ ਆਲ ਇੰਡੀਆ ਦੇ ਹਾਕੀ 'ਚ, ਔਰ ਉਹਨਾਂ ਨੂੰ ਮੈਂ ਮਤਲਬ ਸਵਾਗਤ ਕਰਦਾ ਔਰ ਇੱਥੇ ਧੰਨਵਾਦ ਵੀ ਕਰਦਾ ਉਹਨਾਂ ਦਾ ਕਿ ਉਹਨਾਂ ਨੇ ਸਮਾਂ ਕੱਢਿਆ, ਸਾਡੇ ਵਿੱਚ ਆ ਕੇ ਸਾਨੂੰ ਸਨਮਾਨ।